ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਪਹੁੰਚੇ ਜੀ ਟਰੈਕਟਰ ਮੰਡੀ ਤਲਵੰਡੀ ਸਾਬੋ। ਤੁਹਾਡੇ ਕੋਲੇ ਸਾਹਮਣੇ ਹੈ ਜੀ ਸੋਨਾਲੀਕਾ 50 ਦਾ 8 ਮਾਡਲ ਜੀ। 2,98,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਤੇ ਬਾਕੀ ਸਿਰੇ ਆਪਾਂ ਟਾਇਰਾਂ ਟੂਰਾਂ ਦਾ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਹੈ ਇਕਬਾਲ ਸਿੰਘ ਜੀ।
ਇਕਬਾਲ ਸਿੰਘ ਫੌਜੀ।
ਹਾਂਜੀ।
ਹਾਂਜੀ, ਤੇ ਮੋਬਾਈਲ ਨੰਬਰ ਜੀ?
9664099001।
ਠੀਕ ਹੈ ਜੀ, ਤੇ ਟਰੈਕਟਰ ਦੀ ਦਿਓ ਜੀ ਜਾਣਕਾਰੀ। ਟਾਇਰ ਟੂਰ ਕਾ ਇੱਕ ਪਰਸੈਂਟ ਹੈ ਜੀ ਇਹਦੇ?
ਟਾਇਰ ਹੈਗੇ ਵੀ 85 ਪੈਸੇ ਟਾਇਰ ਹੈ।
85 ਪੈਸੇ ਟਾਇਰ ਹੈ ਜੀ। ਚੌਂਕੜਾ ਟਰੈਕਟਰ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ।
ਡਬਲ ਕਲੱਚ ਟਰੈਕਟਰ ਹੈ।
ਡਬਲ ਕਲੱਚ ਤੇ ਇੰਜਨ ਗੇਅਰ ਓਕੇ ਹੈ ਜੀ ਜਮਾ?
ਇੰਜਨ ਗੇਅਰ ਓਕੇ ਜਮਾ ਬਾਈ।
ਠੀਕ ਹੈ ਜੀ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ।
ਜ਼ਿੰਮੇਵਾਰੀ ਹੈ, ਐਨਓਸੀ ਨਿਕਲ ਜੂ, ਫਤਿਹਾਬਾਦ ਨੰਬਰ ਹੈ।
ਫਤਿਹਾਬਾਦ ਨੰਬਰ ਹੈ ਜੀ। ਬਾਈ ਕਹਿੰਦਾ ਪਾਸਿੰਗ ਪਈ ਹੈ, ਐਨਓਸੀ ਬਾਈ ਕਢਾ ਕੇ ਦੇਊਗਾ।
ਪਾਸਿੰਗ ਪਈ ਹੈ ਜੀ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ?
2,98,000 ਡਿਮਾਂਡ ਹੈ।
2,98,000 ਡਿਮਾਂਡ ਹੈ ਜੀ। ਮੌਕੇ ਤੇ ਆਪਾਂ ਦੇਣਾ ਕਿੰਨੇ ਦਾ ਜੀ?
2,75,000 ਟਰੈਕਟਰ ਦੇ ਦੇਂਗੇ।
2,75,000 ਰੁਪਏ ਦਾ ਟਰੈਕਟਰ ਮਿਲ ਜੂਗਾ ਜੀ।
ਟਰੈਕਟਰ ਬਾਹ ਕੇ ਲਿਜਾ ਸਕਦਾ।
ਬਾਕੀ ਸਿਰੇ ਬਾਹ ਕੇ ਟਰੈਕਟਰ ਲਿਜਾ ਸਕਦਾ ਹੈ ਜੀ। ਤੇ ਬਾਕੀ ਸਿਰੇ ਐਨਓਸੀ ਬਾਈ ਕਢਾ ਕੇ ਦੇਊਗਾ, ਉਹ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਪਾਸਿੰਗ ਪਈ ਹੈ। ਤੇ ਇਹ ਆਪਣਾ ਕੈ ਨੰਬਰ ਪਲਾਟ ਆ ਗਿਆ ਜੀ?
4 ਨੰਬਰ ਪਲਾਟ ਹੈ।
4 ਨੰਬਰ ਪਲਾਟ ਹੈ। ਤੇ ਇਹ ਚੌਂਕ ਕਿਹੜਾ ਵੱਜਦਾ ਜੀ ਇਹ?
ਇਹ ਰਵਿਦਾਸ ਚੌਂਕ।
ਰਵਿਦਾਸ ਚੌਂਕ ਚੋਂ ਜੀ ਆਉਣ ਸਾਰ 4 ਨੰਬਰ ਪਲਾਟ ਹੈ। ਬੁੱਧਵਾਰ ਨੂੰ 4 ਨੰਬਰ ਪਲਾਟ 'ਚ ਮਿਲਦੇ ਹੋ ਜੀ?
ਹਾਂਜੀ।
ਤੇ ਊਂ ਕਿਹੜੇ ਥਾਂ ਮਿਲਦੇ ਹੋ ਜੀ ਆਪਾਂ?
ਬਾਕੀ ਆਪਣਾ ਪਿੰਡ ਸੰਦੋਹਾ ਬਾਈ।
ਸੰਦੋਹਾ ਪਿੰਡ ਹੈ ਤੇ ਫੋਨ ਨੰਬਰ ਕਰਕੇ ਤੁਹਾਨੂੰ ਆ ਸਕਦਾ ਜੀ ਅਗਲਾ। ਫੋਨ ਕਰਕੇ ਬਾਈ ਨੂੰ ਆ ਸਕਦੇ ਹੋ ਜੀ। ਇੱਧਰ ਫੇਰ ਆ ਗਿਆ ਜੀ ਸੋਨਾਲੀਕਾ 50 ਦਾ, ਇਹ ਵੀ 8 ਮਾਡਲ ਹੈ ਜੀ। 8 ਮਾਡਲ ਜੀ, ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ। ਇਹਦੇ ਟਾਇਰ ਜੀ?
ਇਹ ਟਾਇਰ ਹੈਗੇ 60-65 ਪੈਸੇ ਟਾਇਰ ਹੈ ਜੀ।
60-65% ਟਾਇਰ ਹੈ ਜੀ। ਟਰੈਕਟਰ ਇਹ ਵੀ ਬਿਲਕੁਲ ਸਾਫ ਸੁਥਰਾ ਹੈ। ਇੰਜਨ ਗੇਅਰ ਦਾ ਓਕੇ ਹੈ ਜੀ ਫੌਜੀ ਸਾਹਿਬ?
ਗੇਅਰ ਦਾ ਓਕੇ ਜੀ।
ਇੰਜਨ ਗੇਅਰ ਦਾ ਓਕੇ ਹੈ ਜੀ। ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਇਹਦੀ ਜੀ। ਹਰਿਆਣਾ ਨੰਬਰ ਜੀ। ਇਹਦੀ ਐਨਓਸੀ ਵਗੈਰਾ ਜੀ? ਇਹਦੀ ਐਨਓਸੀ ਨਹੀਂ ਨਿਕਲਦੀ ਜੀ, ਪਾਸਿੰਗ ਲੰਘ ਗਈ। ਇਹਦੀ ਡਿਮਾਂਡ ਦੀ ਗੱਲ ਕਰੀਏ ਜੀ ਆਪਾਂ?
2,95,000।
2,95,000 ਰੁਪਿਆ ਡਿਮਾਂਡ ਹੈ ਜੀ। ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ ਸੁਥਰਾ ਹੈ। ਤੇ ਦੇਣਾ ਕਿੰਨੇ ਦਾ ਜੀ ਆਪਾਂ ਫੌਜੀ ਸਾਹਿਬ?
ਦੇ ਦਿਆਂਗੇ 2,70,000 ਦਾ।
2,70,000 ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ ਇਹ ਵੀ ਟਰੈਕਟਰ ਬਿਲਕੁਲ ਸਾਫ ਸੁਥਰਾ, 8 ਮਾਡਲ ਜੀ।
ਹਾਂਜੀ।
ਹਾਂਜੀ, ਦੇਖ ਸਕਦੇ ਹੋ ਪੂਰਾ। ਗਾਹਾਂ ਜੀ ਇੱਧਰ।
ਇੱਧਰ, ਇੱਧਰ।
ਗਾਹਾਂ ਆ ਗਏ ਜੀ ਇੱਧਰ।
ਤਿੰਨ ਹੀ ਨੇ।
ਸੋਨਾਲੀ ਇੱਧਰ 735 ਜੀ। ਇਹ ਆ ਗਿਆ 735, 2000 ਮਾਡਲ ਹੈ ਜੀ। ਟਰੈਕਟਰ ਦੇਖ ਸਕਦੇ ਹੋ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਬਾਹਰ ਪੰਪ ਹੈ ਨਾ ਜੀ ਇਹ? ਬਾਹਰ ਪੰਪ ਹੈ ਜੀ। ਤੇ ਟਾਇਰ ਕਿੰਨੇ ਕੁ ਹੈ ਜੀ ਇਹਦੇ?
ਟਾਇਰ ਤਾਂ 25 ਕੁ ਪੈਸੇ ਟਾਇਰ ਹੈ।
ਮਾਗਰਲੇ 25 ਕੁ ਪੈਸੇ ਆ ਜੀ, ਮੂਹਰਲੇ ਪਏ ਹੈਗੇ 50 ਕੁ ਪੈਸੇ ਹੈ ਨਾ ਜੀ।
ਮੂਹਰਲੇ 50 ਕੁ ਪੈਸੇ ਆ ਜੀ। ਟਰੈਕਟਰ ਦੇਖ ਸਕਦੇ ਹੋ, ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਪੂਰਾ ਨਵਾਂ ਤੇ ਹੈਗੇ ਰਾਬੜ ਵਾਲੇ ਆ ਜੀ। ਤੁਹਾਨੂੰ ਕਿਹੜੀ ਗੱਲ ਦੱਸਤੀ ਹੋਊ ਉਹੀ, ਇਹ ਗੱਲ ਨਹੀਂ ਵੀ ਵੀਡੀਓ ਪਾਤੀ ਗਲਤ ਪਾ ਦਿਆਂਗੇ ਜੀ। 50 ਪੈਸੇ ਟਾਇਰ ਆ, ਪਰ ਹੈਗੇ ਰਾਬੜ ਵਾਲੇ ਆ। ਟਰੈਕਟਰ ਬਾਹਰ ਪੰਪ ਹੈ ਜੀ। ਇੰਜਨ ਗੇਅਰ ਦਾ ਓਕੇ ਹੈ ਜੀ ਇਹ? ਇੰਜਨ ਗੇਅਰ ਦਾ ਓਕੇ ਹੈ ਜੀ। ਇਹਦਾ ਨੰਬਰ ਜੀ, ਇਹਦਾ ਨੰਬਰ ਹਰਿਆਣਾ ਕਿ ਪੰਜਾਬ ਜੀ? ਹਰਿਆਣਾ ਨੰਬਰ ਹੈ ਜੀ। ਇੰਜਨ ਗੇਅਰ ਦੀ ਗਾਰੰਟੀ, ਇੰਜਨ ਗੇਅਰ ਦਾ ਓਕੇ ਹੈ, ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਹੈ ਜੀ। ਇਹਦਾ ਡਿਮਾਂਡ ਦੀ ਗੱਲ ਕਰੀਏ ਜੀ ਆਪਾਂ ਫੌਜੀ ਸਾਹਿਬ?
1,75,000।
1,75,000 ਰੁਪਈਆ ਡਿਮਾਂਡ ਹੈ ਜੀ। ਦੇਣਾ ਕਿੰਨੇ ਦਾ ਜੀ ਆਪਾਂ?
1,60,000 ਦਾ।
1,60,000 ਰੁਪਈਏ ਦਾ ਟਰੈਕਟਰ ਮਿਲ ਜੂਗਾ ਜੀ। ਦੇਖ ਸਕਦੇ ਹੋ 735, ਦੇਖ ਸਕਦੇ ਹੋ ਟਰੈਕਟਰ ਪੂਰਾ ਸਾਫ ਸੁਥਰਾ ਟਰੈਕਟਰ ਹੈ ਜੀ। ਤੇ ਇੱਧਰ ਆ ਗਿਆ ਜੀ 16 ਮਾਡਲ। ਇਹ ਆ ਗਿਆ 16 ਮਾਡਲ, 50 ਦਾ ਸੋਨਾਲੀਕਾ, ਜਮਾ ਨਵਾਂ ਟਰੈਕਟਰ ਪਿਆ ਜੀ। ਤੇ ਟਾਇਰ ਕਿੰਨੇ ਕੁ ਹੈ ਜੀ ਇਹਦੇ?
ਹੈਗੇ 80 ਪੈਸੇ ਇਹਦੇ।
80 ਪੈਸੇ ਟਾਇਰ ਹੈ ਜੀ। ਟਰੈਕਟਰ ਦੇਖ ਸਕਦੇ ਹੋ ਪੂਰਾ ਸਾਫ ਪਿਆ, ਚੰਗਾ ਪਿਆ ਜੀ ਪੂਰਾ। ਮਗਰਾਟਾਂ ਮਗਰੂਟਾਂ ਦਾ ਵੀ ਦੇਖ ਸਕਦੇ ਹੋ। ਡਬਲ ਡਿਸਟ੍ਰੀਬਿਊਟਰ ਆ ਗਿਆ ਜੀ ਤੇ ਪਾਵਰ ਸਟੀਅਰਿੰਗ ਦੇਖ ਸਕਦੇ ਹੋ, ਟੌਪ ਮਾਡਲ ਚ ਆ ਗਿਆ ਜੀ। ਹਰਿਆਣਾ ਨੰਬਰ ਹੈ ਇਹ ਵੀ, NOC ਮਿਲੂਗੀ ਜੀ ਇਹਦੀ। ਦੇਖ ਸਕਦੇ ਹੋ ਟਰੈਕਟਰ ਪੂਰਾ ਇੰਜਨ ਉਂਜਨ ਦਾ ਵੀ ਸਾਰੇ ਕਿਤੋਂ ਜੀ ਪੂਰਾ ਸਾਫ ਟਰੈਕਟਰ ਪਿਆ ਜੀ। ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਜੀ ਆਪਾਂ?
ਇਹਦੀ ਡਿਮਾਂਡ ਹੈ 4,75,000।
4,75,000 ਰੁਪਿਆ ਡਿਮਾਂਡ ਹੈ ਜੀ। ਦੇਣਾ ਕਿੰਨੇ ਦਾ ਆਪਾਂ ਫੌਜੀ ਸਾਹਿਬ ਜੀ ਮੌਕੇ ਤੇ ਇਹ?
4,40,000 ਰੇਟ ਦੇ ਦੇਂਗੇ।
4,40,000 ਦਾ ਟਰੈਕਟਰ ਮਿਲ ਜੂਗਾ ਜੀ। ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ ਜੀ, ਪੂਰਾ ਚੰਗਾ ਦੇਖ ਸਕਦੇ ਹੋ ਪੂਰਾ ਜੀ, ਪੂਰੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਤੇ ਬਾਕੀ ਸਿਰੇ ਫੌਜੀ ਸਾਹਿਬ ਆਪਾਂ ਟਰੈਕਟਰ ਪੁਰਾਣਾ ਵਿੱਚ ਕੱਟ ਲਾਂਗੇ ਜੀ?
ਕੱਟ ਲਾਂਗੇ ਜੀ ਵਿੱਚ।
ਪੁਰਾਣਾ ਟਰੈਕਟਰ ਜੀ ਤੁਹਾਡਾ ਕੋਈ ਵੀ ਹੋਵੇ ਵਿੱਚ ਕੱਟਿਆ ਜਾਊਗਾ, ਜਾਇਜ਼ ਰੇਟ ਤੇ, ਜਾਇਜ਼ ਰੇਟ ਤੇ ਟਰੈਕਟਰ ਦਿੱਤਾ ਜਾਊਗਾ ਜੀ ਤੁਹਾਨੂੰ। ਤੇ ਲੋਨ ਵਗੈਰਾ ਹੋ ਜਾਊਗਾ ਜੀ? ਕਿਹੜੇ ਉੱਚੇ ਮਾਡਲ ਹੈ ਜੀ ਇਹਨਾਂ ਤੇ?
ਲੋਨ ਦੀ ਨਹੀਂ ਆਪਾਂ ਗਾਰੰਟੀ ਲੈਂਦੇ ਵੀ।
ਅੱਛਾ ਜੀ, ਲੋਨ ਦੀ ਬਾਈ ਕਹਿੰਦਾ ਗਾਰੰਟੀ ਨਹੀਂ, ਕਈ ਵਾਰੀ ਆਪਣਾ ਸਿਬਲ ਸਕੋਰ ਦੇ ਹਿਸਾਬ ਨਾਲ ਹੈ ਜੀ ਉਹ। ਤੇ ਟਰੈਕਟਰ ਤੁਹਾਡਾ ਕੋਈ ਵੀ ਹੋਇਆ ਉਹ ਕੱਟਿਆ ਜਾਊ। ਬਾਕੀ ਸਿਰੇ ਕੋਈ ਵੀ ਟਰੈਕਟਰ ਲੈਣਾ ਹੋਇਆ ਉਹ ਫੌਜੀ ਸਾਹਿਬ ਤੁਹਾਨੂੰ ਹਾਂ, ਲੋਨ ਵਾਲਿਆਂ ਨਾਲ ਸੰਪਰਕ ਕਰਾ ਦੇਣਗੇ।
ਲੋਨ ਵਾਲਿਆਂ ਨਾਲ ਸੰਪਰਕ ਕਰਾ ਦੇਂਗੇ।
ਕੋਈ ਵੀ ਟਰੈਕਟਰ ਲੈਣਾ ਹੋਇਆ ਫੌਜੀ ਸਾਹਿਬ ਤੁਹਾਨੂੰ ਉਹ ਦਵਾ ਦੇਣਗੇ। ਫੌਜੀ ਸਾਹਿਬ ਨਾਲ ਫੋਨ ਤੇ ਸੰਪਰਕ ਕਰਕੇ ਤੁਸੀਂ ਆ ਸਕਦੇ ਹੋ ਜੀ। ਧੰਨਵਾਦ ਜੀ।